ਹੇ ਸਾਰਿਆਂ ਪੱਥੇਦਾਰਾਂ ਦਾ ਇੱਥੇ ਪਹੁੰਚ ਤੇ ਬਹੁਤ ਬਹੁਤ ਧੰਨਵਾਦ ਐਂਡ ਸਵਾਗਤ ਹੈ। ਅਸੀਂ ਮੈਰਾਥਨ ਕਰਾਉਂਦੇ ਆ। ਇਹ ਸਾਡੀ ਇਸ ਵਾਰੀ ਤੀਜੀ ਮੈਰਾਥਨ 5 ਅਕਤੂਬਰ ਨੂੰ ਹੋਣ ਜਾ ਰਹੀ ਹੈ। ਰਜਿਸਟ੍ਰੇਸ਼ਨ ਜੀ ਦੀ ਓਪਨ ਹੋ ਚੁੱਕੀ ਹੈ। ਉਹਦੀ ਰਜਿਸਟ੍ਰੇਸ਼ਨ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਦਾ ਲਿੰਕ ਜੇ ਤੁਸੀਂ ਡਿਸਕ੍ਰਿਪਸ਼ਨ ਬਾਕਸ ਚ ਪਾ ਦਿਓਗੇ ਜਾਂ saneval.com/marathon ਜਾਂ ਇੱਕ ਇੱਕ ਗੂਗਲ ਚ ਆਪਰ ਜੀ ਲਿਖ ਦੀ saneval marathon ਤਾਂ ਸਰਚ ਇੰਜਨ ਦੇ ਵਿੱਚ ਸਭ ਤੋਂ ਟੌਪ ਤੇ ਉੱਤੇ ਸਾਡਾ ਲਿੰਕ ਆ ਜਾਂਦਾ ਹੈ। ਉਸ ਲਿੰਕ ਤੇ ਕਲਿਕ ਕਰਕੇ ਜਿਹੜੇ ਵੀ ਪਾਰਟਿਸਪੈਂਟ ਨੇ ਉਹ ਮੈਰਾਥਨ ਦੇ ਵਿੱਚ ਰਜਿਸਟਰ ਕਰ ਸਕਦੇ ਨੇ ਇਸ ਮੈਰਾਥਨ ਦਾ ਜਿਹੜਾ ਪਰਪਸ ਹੈ ਚੰਗੀ ਸਿਹਤ ਸਕਿੱਲ ਤੇ ਸਿੱਖਿਆ ਅਸੀਂ ਇਸ ਥੀਮ ਨੂੰ ਸ਼ੁਰੂ ਬਣ ਕੇ ਇਹ ਮੈਰਾਥਨ ਸ਼ੁਰੂ ਕਰਾ ਰਹੇ ਹਾਂ ਇਸ ਮੈਰਾਥਨ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਹਰ ਉਮਰ ਦੇ ਪਾਰਟਿਸਪੈਂਟ ਪਾਰਟਿਸਪੀਟ ਕਰ ਸਕਦੇ ਨੇ ਉਮਰ ਵਰਗ ਬਾਰੇ ਗੱਲ ਇਹ ਹੈ ਕਿ ਇਹਦੇ ਵਿੱਚ ਅਸੀਂ ਟੋਟਲ 8 ਗਰੁੱਪ ਬਣਾਏ ਨੇ 4 ਮੈਨ ਬਸ ਤੇ 4 ਔਰਮਨ ਬਸ ਪਹਿਲੇ ਗਰੁੱਪ ਨੂੰ ਆਪਾਂ ਕਹਿੰਦੇ ਜੇਨਰਸ ਦਾ 10 ਸਾਲ ਤੋਂ 25 ਸਾਲ ਦੀ ਉਮਰ ਵਾਲਿਆਂ ਦਾ ਗਰੁੱਪ ਮੈਨਟਾ ਵੂਮਨ ਦਾ 25 ਤੋਂ 40 ਸਾਲ ਮੈਨਟ ਤੇ ਵੂਮਨ ਦਾ 40 ਤੋਂ 55 ਮੈਨਟ ਤੇ ਵੂਮਨ ਦਾ 55 ਪਲੱਸ ਮੈਨ ਤੇ ਵੂਮਨ ਇਹਦੇ ਵਿੱਚ ਰਜਿਸਟਰ ਕਰਨ ਵਾਸਤੇ 200 ਦੀ ਰਜਿਸਟ੍ਰੇਸ਼ਨ ਫੀਸ ਉਹ ਹੀ ਆਨਲਾਈਨ ਪੇ ਕਰਨੀ ਹੈ ਰਜਿਸਟਰਡ ਜਿਨੇ ਵੀ ਪਾਰਟਿਸਪੈਂਟ ਨੇ ਹਰ ਪਾਰਟਿਸਪੈਂਟ ਨੂੰ ਸਾਡੀ ਕਮੇਟੀ ਵੱਲੋਂ ਸਾਡੇ ਕਲੱਬ ਵੱਲੋਂ ਇੱਕ ਇੱਕ ਵਧੀਆ ਕੁਆਲਿਟੀ ਦੀ ਟੀ-ਸ਼ਰਟ ਦਿੱਤੀ ਜਾਣੀ ਹੈ ਐਂਡ ਪਾਰਟਿਸਪੇਸ਼ਨ ਤੋਂ ਬਾਅਦ ਹਰ ਜਿਹੜੇ ਪਾਰਟਿਸਪੈਂਟ ਨੇ ਉਹਨਾਂ ਨੂੰ ਇੱਕ ਰਿਫਰੈਸ਼ਮੈਂਟ ਦਿੱਤੀ ਜਾਣੀ ਹੈ। ਔਰ ਇਹਦੇ ਵਿੱਚ ਅਵਾਰਡਸ ਰੱਖੇ ਗਏ ਨੇ। ਪਹਿਲਾ ਅਵਾਰਡ 5100 ਦੀ ਹੈ ਹਰ ਕੈਟਾਗਰੀ ਦੇ ਵਿੱਚ। ਪਹਿਲੇ ਜਿਹੜੇ ਇੱਕ ਮਿਲ ਪਹਿਲੇ ਤੋਂ ਜਿਹੜੇ ਨਾ ਇਹਦੇ ਵਿੱਚ ਕੀ ਜਗ੍ਹਾ ਮੈਰਾਥਨ ਦੇ ਜਿਹੜੀ ਹੈਗਾ ਉਹਨਾਂ ਦਾ ਜਿਹੜੀ ਉਮਰ 40 ਤੋਂ ਘੱਟ ਹੈ। ਜਿਨ੍ਹਾਂ ਦੀ ਉਮਰ 40 ਪਲੱਸ ਹੈ ਉਹਨਾਂ ਦਾ ਜਿਹੜਾ ਡਿਸਟੈਂਸ ਦਾ ਪੰਜ ਕਿਲੋ ਮੀਟਰ ਹੈ। 5 ਕਿਲੋਮੀਟਰ ਦੇ ਜਿਹੜੇ ਡਿਸਟੈਂਸ ਵਾਲੀ ਗਰੁੱਪ ਨੇ ਉਹਨਾਂ ਦੇ ਵਿੱਚ ਫਰਸਟ ਪ੍ਰਾਈਜ਼ 51 ਦਾ 5 ਕਿਲੋਮੀਟਰ ਦਾ ਗਰੁੱਪ ਹੈ ਨਾ ਉਹਦੇ ਵਿੱਚ ਫਰਸਟ ਪ੍ਰਾਈਜ਼ 3100 ਸੈਕੰਡ 2100 ਥਰਡ ਪ੍ਰਾਈਜ਼ 1100 ਹਰ 10 ਪ੍ਰੋਫਰ ਨੂੰ ਮੈਡਲ ਦਿੱਤੇ ਜਾਣੇ ਆ ਐਨੀ 8 ਕਿਲੋਮੀਟਰ ਦਾ ਜਿਹੜਾ ਹੈਗਾ ਰਨ ਉਹਦੇ ਵਿੱਚ ਫਰਸਟ ਪ੍ਰਾਈਜ਼ 4500 ਦੂਜਾ 3100 ਤੀਜਾ 2100 ਔਰ ਟਾਪ 10 ਜਿਹੜੇ ਪਾਰਟਿਸਪੈਂਟਸ ਨੇ ਟਾਪ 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 10ਰ ਵਿਨਰਸ ਨੇ ਉਹਨਾਂ ਨੂੰ ਮੈਡਲ ਨਾਲ ਸਨਮਾਨਿਤ ਕੀਤਾ ਜਾਣਾ ਈ ਮੈਸੇਜ ਕੀ ਦੇਣਾ ਚਾਹੁੰਦੇ ਹਾਂ ਤੁਸੀਂ ਸਾਨੇਵਾਲ ਵਾਸੀਆਂ ਨੂੰ ਸਾਨੇਵਾਲ ਵਾਸੀਆਂ ਨੂੰ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਸ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਨ ਵਾਸਤੇ ਤਿਆਰੀ ਕਰ ਲੈਣ ਇਸ ਨਾਲ ਚੰਗੀ ਸਿਹਤ ਚੰਗੀ ਸਿਹਤ ਦੇ ਸਿਹਤ ਮਿਲਦੀ ਹੈ ਤੇ ਸਾਡਾ ਇਹ ਮਿਸ਼ਨ ਪਹਿਲਾਂ ਤੋਂ ਹੀ ਚੱਲੇ ਆ ਰਿਹਾ 30 ਸਾਲਾਂ ਤੋਂ ਅਸੀਂ ਇਹ ਇੰਸਟੀਚਿਊਟ ਚਲਾ ਰਹੇ ਹਾਂ ਇਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਚੰਗੀ ਸਕਿੱਲ ਤੇ ਚੰਗੀ ਸਿੱਖਿਆ ਦਿੰਦੇ ਹਾਂ ਨਾਲ ਨਾਲ ਅਸੀਂ ਹੁਣ ਇਹ ਤਿੰਨ ਸਾਲਾਂ ਤੋਂ ਜਾਂ ਚਾਰ ਸਾਲਾਂ ਤੋਂ ਜਿਹੜੀ ਮੈਰਾਥਨ ਕਰਵਾ ਰਹੇ ਹਾਂ ਉਹਦਾ ਮਿਸ਼ਨ ਇਹੀ ਹੈ ਕਿ ਜੇ ਅਗਰ ਇੱਕ ਇੱਕ ਨਾਗਰਿਕ ਦੀ ਸਿਹਤ ਚੰਗੀ ਹੈ ਤਾਂ ਉਹ ਆਪਣੀ ਚੰਗੀ ਸਿਹਤ ਦੇ ਨਾਲ ਆਪਣਾ ਸਕਿੱਲ ਤੇ ਸਿੱਖਿਆ ਨੂੰ ਵਰਤੋਂ ਕਰਕੇ ਆਪਣੀ ਜ਼ਿੰਦਗੀ ਵਿੱਚ ਬਹੁਤ ਵਧੀਆ ਕੁਝ ਕਰ ਸਕਦਾ ਹੈ ਜੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ ਤਾਂ ਕੀ ਕੰਟੈਕਟ ਨੰਬਰ ਕੀ ਹੈ ਜੀ ਅ ਵਟਸਐਪ ਨੰਬਰ ਹੈ 981594536 ਇਸ ਵਟਸਐਪ ਨੰਬਰ ਤੇ ਜੇਕਰ ਕੋਈ ਮੈਰਾਥਨ ਮੈਸੇਜ ਲਿਖ ਕੇ ਸਬਮਿਟ ਸੈਂਡ ਕਰਦਾ ਹੈ ਤਾਂ ਸਾਡੇ ਸਿਸਟਮ ਤੋਂ ਉਹਨੂੰ ਮੈਰਾਥਨ ਦਾ ਲਿੰਕ ਉਹਦੀ ਡਿਟੇਲ ਸਾਰੀ ਪਹੁੰਚ ਜਾਊਗੀ ਇਸ ਸਟੇਸ਼ਨ ਕਰਨ ਵਾਸਤੇ ਉਹ ਲਿੰਕਾਂ ਨੂੰ ਕਲਿੱਕ ਕਰਾਂਗੇ ਬੜੀ ਈਜ਼ੀਲੀ ਉਹ ਰਜਿਸਟਰ ਕਰਕੇ ਆਪਣੇ ਆਪ ਨੂੰ ਪਾਰਟਿਸਪੈਂਟ ਦੇ ਤੌਰ ਤੇ ਐਡ ਕਰ ਸਕਦੇ ਹਾਂ ਜੀ ਹਾਂ ਜੀ ਮੇਰੇ ਨਾਲ ਪਹੁੰਚੇ ਨੇ ਅੱਜ ਇਹਨਾਂ ਦਾ ਬਹੁਤ ਧੰਨਵਾਦ ਮਿਸਟਰ ਅਜੀਤ ਜੀ ਜੋ ਕ੍ਰਿਕਟ ਅਕੈਡਮੀ ਦੇ ਹੈੱਡ ਨੇ ਜਾਂ ਕ੍ਰਿਕਟ ਅਕੈਡਮੀ ਚਲਾ ਰਹੇ ਨੇ ਇੱਦਾਂ ਹੀ ਸ਼੍ਰੀ ਭਲਵੰਤ رائے ਜੀ ਤੇ ਸਰਪਾਲ ਸਿੰਘ ਜੀ ਨੇ ਮਿਸਟਰ ਅਮਿਤ ਜੀ ਨੇ ਮਿਸਟਰ ਰਾਘਵ ਜੀ ਨੇ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਤੁਹਾਡੇ ਇੰਪ੍ਰੈਸ ਬਰੀਫਿੰਗ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਸਰ ਮੇਰਾ ਨਾਮ ਅਜਗਨੀ ਹੋਤ ਰਿਹਾ ਹੈ ਮੇਰੀ ਇੱਕ ਸਪੋਰਟਸ ਅਕੈਡਮੀ ਹੈ ਪੰਗ ਗਾਰਡਨ ਚ ਤੇ ਪਿਛਲੇ ਆਪਾਂ 3 ਸਾਲ ਤੋਂ ਗੁਲਚਨ ਭਾਜੀ ਨੇ ਇੱਕ ਗੇਮ ਸਟਾਰ ਕੀਤੀ ਹੈ ਕਿ ਅਸੀਂ ਸਾਨੇਵਾਲ ਵਾਲਿਆਂ ਨੂੰ ਸਕਿੱਲ ਡਿਵੈਲਪਮੈਂਟ ਦੇਈਏ ਸਕਿੱਲ ਤਾਂ ਹੀ ਡਿਵੈਲਪ ਹੋਣਗੇ ਚੰਗੀ ਸੇਧ ਹੋਊਗੀ ਚੰਗੀ ਸੇਧ ਵਾਸਤੇ ਇੱਕ ਮੋਟੀਵੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਤੇ ਮੈਰਾਥਨ ਇੱਕ ਇਹ ਦਿੰਦਾ ਉਪਰਾਲਾ ਹੈ ਸਾਡਾ ਕਿ ਅਸੀਂ ਆਪਣੇ ਸਾਨੇਵਾਲ ਵਾਸੀਆਂ ਨੂੰ ਮੋਟੀਵੇਟ ਕਰ ਸਕੀਏ ਸੇਧੇ ਪਰ ਕਿ ਜੇ ਚੰਗੀ ਸੇਧ ਹੋਊਗੀ ਤਾਂ ਹਰ ਇੱਕ ਚੀਜ਼ ਪੋਸੀਬਲ ਹੈ ਤੇ ਪਿਛਲੇ 3 ਸਾਲ ਤੋਂ ਸਾਡਾ ਇਹੀ ਇੱਕ ਮਿਸ਼ਨ ਹੈ ਜਿਹਨੂੰ ਲੈ ਕੇ ਚੱਲ ਰਹੇ ਆਂ ਥਰਡ ਮੈਰਾਥਨ ਹੈ ਸਾਡੀ ਤੇ ਮੈਂ ਸਾਹਨੇਵਾਲ ਵਾਸੀਆਂ ਨੂੰ ਇਹ ਵੀ ਕਹਾਂਗਾ ਕਿ ਸਾਰੇ ਪੂਰੇ ਜੋਸ਼ ਨਾਲ ਇਸ ਵਿੱਚ ਪਾਰਟਿਸਪੇਟ ਕਰਨ ਔਰ ਨੀਅਰਵਾਈ ਲੁਧਿਆਣਾ ਦੇ ਪਾਰਟਿਸਪੈਂਟ ਜੋ ਵੀ ਪਹੁੰਚ ਸਕਦੇ ਨੇ ਵੱਧ ਤੋਂ ਵੱਧ ਪਹੁੰਚਣ ਤਾਂ ਜੋ ਅਸੀਂ ਸੋਸਾਇਟੀ ਨੂੰ ਇੱਕ ਵਧੀਆ ਮੈਸੇਜ ਦੇ ਸਕੀਏ ਔਰ ਉਹਨਾਂ ਨੂੰ ਸਿਹਤ ਲਈ ਜਾਗਰੂਕ ਕਰ ਸਕੀਏ ਥੈਂਕ ਯੂ ਸ਼ਸ਼ਮ ਜਿਹੜੀ ਆਨਲਾਈਨ ਹੈ ਦਾਖਲੇ ਦੀ ਨਤੀ ਦੇ ساتھ ਇਹ 15 ਸਤੰਬਰ 2025 ਤੱਕ ਲਾਸਟ ਡੇਟ ਹੈ ਜਿਹੜੀ ਰਜਿਸਟ੍ਰੇਸ਼ਨ ਹੈ ਤੇ ਇਹ ਦੌੜ ਕਿੱਥੋਂ ਸ਼ੁਰੂ ਹੋ ਗਈ ਕੀ ਟਾਈਮ ਹੋਊਗਾ ਤੇ ਸਰ ਸਵੇਰੇ ਮਾਰਨਿੰਗ ਉਸ ਦਿਨ 5 ਅਕਤੂਬਰ ਨੂੰ ਸੰਡੇ ਨੂੰ ਮੈਰਾਥਨ ਹੈ ਇਹ ਸਰਕਾਰੀ ਸਕੂਲ ਸਾਨੇਵਾਲ ਵਾਈ ਸਕੂਲ ਹੈ ਉੱਥੋਂ ਸਟਾਰਟ ਹੋਣੀ ਹੈ ਤੇ ਜਿਹੜਾ ਟਰੈਕ ਹੈ ਉਸ ਦਿਨ ਪਾਰਟਿਸਪੈਂਟ ਨੂੰ ਸਾਰਿਆਂ ਨੂੰ ਬਰੀਫ ਕਰ ਦਿੱਤਾ ਜਾਊਗਾ ਕਿ ਕਿਹੜਾ ਟਰੈਕ ਬਰਜਨਿਅਰ ਵਾਸਤੇ ਹੈ ਕਿਹੜਾ ਟਰੈਕ ਜੂਨੀਅਰ ਵਾਸਤੇ ਹੈ ਉਹ ਉਸ ਦਿਨ ਮਾਰਨਿੰਗ ਸਾਰਿਆਂ ਨੂੰ ਬਰੀਫ ਕਰਕੇ ਹੀ ਸਟਾਰਟ ਹੋ ਜਾਏਗਾ ਪੂਰੇ ਟੂਰਨਾਮੈਂਟ ਸੋ ਮਿਨਿਮਮ ਏਜ ਕਿੰਨੀ ਹੈ ਜਿਹੜਾ ਪਾਰਟਿਸਪੈਂਟ ਮਿਨਿਮਮ ਦੇਖੋ ਜੀ 10 ਸਾਲ ਰੱਖੀ ਅਸੀਂ ਕਿਉਂਕਿ ਕਈ ਵਾਰ ਕਿ ਆਉਂਦਾ ਕਿ ਛੋਟੇ ਬੱਚੇ ਵੀ ਜिद ਕਰਦੇ ਪਾਰਟਿਸਪੈਂਟ ਕਿ ਅਸੀਂ ਵੀ ਪਾਰਟਿਸਪੇਟ ਕਰਨਾ ਹੈ ਤਾਂ ਥੋੜਾ ਜਿਹਾ ਉਹਨਾਂ ਦੀ ਕੇਅਰ ਕਰਨ ਦੀ ਮੁਸ਼ਕਲ ਹੋ ਜਾਂਦੀ ਹੈ ਕਿਉਂਕਿ ਰੇਸ ਲੰਬੀ ਹੈ ਤੇ ਅਸੀਂ ਮਿਨਿਮਮ ਏਜ 10 ਸਾਲ ਰੱਖੀ ਤੇ ਇਹਦੇ ਲਈ ਜਿਹੜੇ ਸਾਨੇਵਾਲ ਦੇ ਇੰਸਟੀਟਿਊਟ ਨੇ ਜਾਂ ਸਕੂਲ ਨੇ ਉਹਨਾਂ ਨੂੰ ਵੀ ਤੁਸੀਂ ਹਾਂ ਸਾਰੇ ਨੂੰ ਅਸੀਂ ਅਪਰੋਚ ਕਰ ਰਹੇ ਹਾਂ ਜੀ ਕਿ ਜਿੱਥੇ ਵੀ ਜਿੱਥੇ ਵੀ ਐਥਲੀਟਸ ਦੀ ਪ੍ਰੈਕਟਿਸ ਹੁੰਦੀ ਹੈ ਸਪੋਰਟ ਦੀ ਪ੍ਰੈਕਟਿਸ ਹੁੰ ਕੋਈ ਵੀ ਬੰਦਾ ਸਿਹਤ ਲਈ ਜਾਗਰੂਕ ਹੈ ਚਾਹੇ ਉਹ ਜਿਮ ਨੇ ਕਿ ਅਸੀਂ ਕਹਿੰਨੇ ਆਂ ਦੀ ਭਾਈ ਆਕੇ ਤੁਸੀਂ ਪਾਰਟਿਸਿਪੇਟ ਕਰੋ ਤਾਂ ਜੋ ਅਸੀਂ ਕੁਝ ਬੰਦੇ 2-400 ਬੰਦੇ ਨਾਲ ਮਿਲ ਕੇ ਹਜ਼ਾਰਾਂ ਲੱਖਾਂ ਲੋਕਾਂ ਵਾਸਤੇ ਇੱਕ ਮੈਸੇਜ ਕਨਵੇ ਕਰ ਸਕੀਏ ਕਿ ਸਾਡੇ ਵਾਸਤੇ ਸਿਹਤ ਕਿੰਨੀ ਜ਼ਰੂਰੀ ਹੈ ਜੀ ਹਾਂਜੀ ਠੀਕ ਜੋ ਉਪਰਾਲਾ ਜਿਹੜਾ ਗੁਲਸ਼ਨਜੀ ਕਰ ਰਿਹਾ ਕਿ ਸਾਹਨੇਵਾਲ ਨੂੰ ਜਿਹੜਾ ਸਿਹਤਮੰਦ ਤੇ ਲੋਕਾਂ ਨੂੰ ਫਿੱਟ ਕਰਨ ਦੇ ਲਈ ਜਿਹੜੀ ਰੇਸ ਜਿਹੜੀ ਕਰਵਾਈ ਜਾ ਰਹੀ ਹੈ ਮੈਰਾਥਨ ਤੇ ਕੀ ਉਮੀਦ ਕਰਦੇ ਹੋ ਤੁਸੀਂ ਆਪਣੇ ਵਾਰਡ ਨਿਵਾਸੀਆਂ ਨੂੰ ਦੇਖੋ ਇਹ ਹੈਗਾ ਵੀ ਇਹ ਵੋਲਸ਼ਕ ਮਾਰਜੀਵਲ ਹੁੰਦਾ ਐ ਐਨ ਐਲ ਸੀ ਆਈ ਇੰਸਟੀਟਿਊਟ ਰੇਲਵੇ ਰੋਡ ਸਾਨੇਵਾਲ ਤੋਂ ਜਿਹੜੀ ਇਹ ਬਬਰਾਲਾ ਕੀਤਾ ਯਾਰ ਪਿਛਲੇ 3 ਸਾਲ ਤੋਂ ਲਗਾਤਾਰ 3 ਮੈਰਾਥਨਾਂ ਦੀ ਸ਼ੁਰੂ ਕਰਾਈ ਰਹਿਣੇ ਕਰਾਉਣੀ ਆ ਬਹੁਤ ਵਧੀਆ ਬਬਰਾਲਾ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਬਹੁਤ ਜ਼ਿਆਦਾ ਜਿਹੜੇ ਆਪਣੀ ਸ਼ਹਿਰ ਪ੍ਰਤੀ ਜਾਗਰੂਕ ਲੋਕ ਨੇ ਉਹਦੇ ਭਾਗ ਲੈਣ ਤੇ ਲੋਕਾਂ ਨੂੰ ਇਹ ਜੀ ਸ਼ਹਿਰ ਮਿਲੇ ਵੀ ਇਹ ਜੀ ਐਕਟੀਵਿਟੀਜ਼ ਕਿ ਹੁੰਦੀਆਂ ਰਹਿਣੀਆਂ ਚਾਹੀਦੀਆਂ ਤੇ ਸਾਨੇਵਾਲ ਦੇ ਜਿੰਨੇ ਕਾਰਪੋਰੇਸ਼ਨ ਦੇ ਮੈਂਬਰ ਨੇ ਜਾਂ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇਹ ਚ ਪਾਰਟਿਸਿਪੇਟ ਕਰਨਗੇ ਦੇਖੋ ਅਸੀਂ ਸਾਰਿਆਂ ਕੋਲ ਜਾਵਾਂਗੇ ਔਰ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਉਹ ਖੁਦ ਵੀ ਸ਼ਾਮ ਰੋੜ ਤੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਵੀ ਜਾ ਕੇ ਉੱਥੇ ਵੀ ਆਪਣਾ ਮੈਸੇਜ ਕਨਵੇ ਕਰਨ ਕਿ ਗੱਤ ਵਾਤ ਲੋਕ ਇਸ ਮੈਰਾਥਨ ਚ ਸ਼ਾਮਲ ਹੋ ਤੁਸੀਂ ਵੀ ਲਗਾਤਾਰ ਜਿਹੜੇ ਹਨ ਨਾਲ ਇਹਨਾਂ ਦੇ ਹੋਰ ਕਥਨਾਂ ਦੇ ਪ੍ਰਬੰਧ ਕੀਤੇ ਜਾਣਗੇ ਨਾ ਮੈਂ ਦੇਖੋ ਪ੍ਰਬੰਧ ਸਾਡੀ ਟੀਮ ਵੱਲੋਂ ਪੂਰੇ ਵਧੀਆ ਤਰੀਕੇ ਨਾਲ ਹੋਣਗੇ ਜਿੱਦਾਂ ਦੀ ਜੂਰ ਹੈ ਕਿ ਅੱਗੇ ਵੀ ਅਸੀਂ ਦੋ ਮੈਰਾਥਨ ਕਰਾਈਆਂ ਨੇ ਬਹੁਤ ਵਧੀਆ ਪ੍ਰਬੰਧ ਰਿਹਾ ਕੋਈ ਕਿਸੇ ਕਿਸੇ ਦੀ ਕਮੀ ਨਹੀਂ ਰਹੀ ਅੱਗੇ ਨੂੰ ਕੋਸ਼ਿਸ਼ ਹੈ ਵੀ ਸਾਡੀ ਬਹੁਤ ਵਧੀਆ ਪ੍ਰਬੰ ਇਹ ਇਹਦੇ ਵਿੱਚ ਡਾਂਸ ਐਕਟੀਵਿਟੀ ਬਹੁਤ ਵਧੀਆ ਹੁੰਦੀ ਹੈ ਜੀ ਬੱਚੇ ਜਿਹੜੇ ਮੈਰਾਥਨ ਚ ਪਾਰਟਿਸਪੇਟ ਕਰਦੇ ਨੇ ਪਾਰਟਿਸਪੇਸ਼ਨ ਤੋਂ ਬਾਅਦ ਇਹਨਾਂ ਵਧੀਆ ਇੰਜੋਏ ਕਰਦੇ ਨੇ ਕਿਸੇ ਮੈਰਾਥਨ ਦੇ ਵਿੱਚ ਬੱਚਾ ਨੇ ਡਾਂਸ ਬਹੁਤ ਵਧੀਆ ਕੀਤਾ ਚਾਹੀਦਾ ਉਹ ਉਹਦੇ ਨਾਲ ਵੀ ਇੱਕ ਇਹਦੀ ਮੈਸੇਜ ਹੈ ਕਿ ਜਿਹੜੇ ਬੱਚੇ ਜਦੋਂ ਉਹ ਡਾਂਸ ਕਰਦੇ ਨੇ ਉਹਨਾਂ ਦੀ ਇੱਕੋ ਵੀ ਫਿਜ਼ੀ ਹੋ ਜਾਂਦੀ ਹੈ ਕਾਰਡੀਓ ਹੋ ਜਾਂਦੀ ਹੈ